ਸਤਿ ਸ੍ਰੀ ਅਕਾਲ ਵੀਰ ਜੀ, ਪਿੰਡ ਹਾਰਨੀ ਚ ਬੱਸ ਲੱਗ ਗਈ ਹੈ। ਦੇਵ ਸਿੰਘ ਬਲ ਜੀ ਖਿਲਾਰਨਗੇ। ਤੇ ਆਹ ਲੱਗੀ ਨਵੀਂ ਬੱਸ।
ਉਧਰ ਜਾ ਡਰਾਈਵਰ ਨੂੰ ਜ਼ਰੂਰ।
ਐਸੇ ਖੁਸ਼ੀ 'ਚ ਚਾਹ ਪਿਆਉਣ ਲੱਗੇ ਨੇ
ਵਾਧੂ ਭਰੀ।
ਕੰਡਕਟਰ ਸਾਹਿਬ। ਆ ਲੱਗ ਗਈ ਹੈ। ਬਾਹੀਆ ਤੋਂ ਡੱਬਵਾਲੀ ਐਲਨਾਬਾਦ। ਅੱਛਾ, ਡੱਬਵਾਲੀ ਤੱਕ ਜਾਂਦੀ ਹੈ। ਲਾਸਟ ਰੂਟ ਕਿੱਥੋਂ ਤੱਕ ਜਾਂਦਾ ਹੈ ਡਰਾਈਵਰ ਸਾਹਿਬ? ਕਿੱਥੋਂ ਤੱਕ ਲਾਸਟ ਰੂਟ ਹੈ? ਕਿੱਥੋਂ? ਢੁੱਡੀਆਂ ਵਾਲੀ ਤੋਂ?
ਹਾਂ, ਹਾਰਨ ਵੱਡਾ ਲਾਈਏ।
ਢੁੱਡੀਆਂ ਵਾਲੀ ਤੋਂ ਐਲਨਾਬਾਦ। ਤੇ ਬੱਸ ਲੱਗਣ ਦੀ ਖੁਸ਼ੀ 'ਚ ਚਾਹ ਪਿਆਉਂਦੇ ਨੇ ਬਲ ਸਾਹਿਬ।
ਮੋੜ ਤੇ ਸਨ ਉੱਥੇ, ਘਰ ਸਾਡੇ ਇੱਥੇ ਆ, ਨਹੀਂ ਤੇ ਕਾ ਇੱਧਰ ਆ।
ਹੋਰ ਚਾਹ ਫੜਾ ਦੇ ਜ਼ਰਾ ਥੱਲੇ।
ਅੰਦਰ ਨੂੰ ਸਿੱਟੋ, ਅੰਦਰ ਨੂੰ।
ਲਓ ਜੀ, ਵਾਹਵਾ ਵਾਹਵਾ ਯਾਤਰੀ ਨੇ।
ਇੱਧਰ, ਇੱਧਰ, ਇੱਧਰ ਚੱਲ ਜਾਓ। ਆ ਨਾਲ ਹੀ ਇੱਧਰ ਚੱਲ ਜਾਓ।
ਨਵੀਂ ਹੈ ਬੱਸ ਪੂਰੀ।
ਨੂਰ ਨਾਲ ਜਾ।
ਕਵਰ ਕੂਵਰ, ਲਫਾਫੇ ਲਫੂਫੇ ਚੜ੍ਹੇ ਹੋਏ ਨੇ। ਕਿੱਥੇ ਢੁੱਡੀਆਂ ਵਾਲੀ ਸਾਰੇ ਚੜ੍ਹੇ?
ਮੁਬਾਰਕ ਜੇ ਨਵੀਂ ਬੱਸ ਦੀ ਤੁਹਾਨੂੰ।
ਢੁੱਡੀਆਂ ਵਾਲੀ ਬਾਹੀਆ, ਬਾਲਾਸਰ ਤੋਂ ਵੀ ਜਾਂਦੀ ਹੈ ਕਿ?
ਬਹੁਤ ਵਧੀਆ ਰੂਟ ਹੈ ਜੀ ਇਹ।
ਡੱਬਵਾਲੀ ਆਈ ਹੈ?
ਸੜਕ ਬਣ ਜੂਗੀ, ਨਾਲ ਹੀ ਚਲਾ ਰੱਖੀ।
ਅੱਛਾ, ਸਵੇਰੇ ਇੱਕ ਵਾਰੀ ਡੱਬਵਾਲੀ ਆਉਂਦੀ ਹੈ।
ਇੱਕ ਵਾਰੀ ਡੱਬਵਾਲੀ ਤੋਂ, ਫਿਰ ਇੱਕ ਚੱਕਰ ਢੁੱਡੀਆਂ ਵਾਲੀ ਤੋਂ ਐਲਨਾਬਾਦ ਦਾ, ਫਿਰ 2, 2:15 ਵਜੇ ਐਲਨਾਬਾਦ ਤੋਂ ਡੱਬਵਾਲੀ।
ਠੀਕ ਹੈ, ਠੀਕ ਹੈ।
ਵਾਹ ਢੁੱਡੀਆਂ ਵਾਲੀ।
ਚਲੋ ਵਧੀਆ ਹੈ। ਇੱਧਰ ਦੀ ਕੋਈ ਜਾਂਦਾ ਨਹੀਂ ਸੀ, ਸ਼ਹਿਰ ਜਾਣ ਵਾਸਤੇ ਨਾ ਬੜੀ ਦਿੱਕਤ ਹੁੰਦੀ ਸੀ। ਤੇ ਬੱਸ ਲੱਗ ਗਈ। ਪਿੰਡ ਵਾਲੇ ਪੂਰੇ ਖੁਸ਼ ਨੇ, ਸੁਨਾਮ ਸਿੰਘ ਸੱਤਾ ਜੀ ਸੇਵਾ ਕਰ ਰਹੇ ਨੇ, ਚਾਹ ਪਿਆ ਰਹੇ ਨੇ।
ਸਵਾਰੀ ਵਾਧੂ ਪੈ
ਸਵਾਰੀ ਬਹੁਤ ਹੈ।
ਨਹੀਂ, ਚਲੋ ਥੋੜਾ ਜਿਹਾ ਵੀ, ਥੋੜਾ ਜਿਹਾ ਛੋਟਾ ਹੈ।
ਅਸੀਂ ਉਹ, ਕਿੰਨਾ ਟਾਈਮ ਹੋਇਆ ਹੁਣ?
ਅੱਜ ਲੇਟ ਆ।
10 ਵਜੇ ਆਉਣੀ ਹੈ, 10 ਵਜੇ ਪੂਰੇ।
10 ਕੁ ਵਜੇ ਚੱਲਦੀ।
ਕਿੰਨੇ ਵਜੇ ਦੀ ਹੈ? ਹੁਣ ਡੱਬਵਾਲੀ ਚੱਲ ਕੇ ਆਏ ਜੀ। ਠੀਕ ਹੈ।
ਅੱਛਾ, ਆਹ ਟਾਈਮ ਡੱਬਵਾਲੀ ਤੋਂ ਆਇਆ ਜੀ, ਡੱਬਵਾਲੀ ਆ।
ਹਾਂ, ਸਵੇਰ ਇੱਕ ਟਾਈਮ ਡੱਬਵਾਲੀ ਚੱਲਦੀ ਹੈ।
ਸ਼ਾਮ ਨੂੰ ਜਦੋਂ 2:30 ਵਜੇ ਆਊਗੀ।
ਨਾਲ ਵਿੱਚ ਮੁੜ ਕੇ ਨਾ ਸਿੱਧੀ ਡੱਬਵਾਲੀ ਜਾ ਕੇ ਰੋਜ਼ ਹੀ।
ਨਹੀਂ, ਇੱਕ ਗੇੜਾ ਡੱਬਵਾਲੀ, ਇੱਕ ਗੇੜਾ ਢੁੱਡੀਆਂ ਵਾਲੀ।
11 ਚੱਲ ਕੇ ਢੁੱਡੀਆਂ ਵਾਲੀ ਤੱਕ।
ਅੱਛਾ।
ਆਈ ਵਾਇਆ ਤੱਕ। ਨਵਰਾਜ ਪਿੱਛੇ।
ਅੱਛਾ।
ਤੇ ਢੁੱਡੀਆਂ ਵਾਲੀ ਫਿਰ 12 ਵਜੇ ਚੱਲਾਂਗੇ ਇੱਧਰ।
ਫਿਰ ਜਦੋਂ 2:30 ਵਜੇ ਇੱਧਰ ਆਊਗੀ, ਉਹ ਡੱਬਵਾਲੀ ਜਾਊਗੀ ਫਿਰ।
Last route. ਸਵੇਰੇ ਡੱਬਵਾਲੀ ਚੱਲਦੀ ਏ ਤੇ ਢੁੱਡੀਆਂ ਵਾਲੀ ਵਾਇਆ ਬਾਲਾਸਰ, ਦਮਦਮਾ, ਧਰਮਪੁਰਾ।
ਗਲਾਸ ਨਾਲ ਹੀ ਲੈ ਜਾਓ, ਤਾਂ ਵੀ ਕੋਈ ਗੱਲ ਨਹੀਂ। ਲੈ ਜਾਓ, ਲੈ ਜਾਓ।
ਹਾਂ, ਆ ਕੇ ਦੇ ਦਿਓ ਗਲਾਸ, ਕੋਈ ਗੱਲ ਨਹੀਂ, ਚਾਹ ਪੀਓ। ਤੇ ਪੂਰੀ ਨਵੀਂ ਬੱਸ ਏ ਪੂਰੀ।
ਬਹੁਤ ਵਧੀਆ ਜੀ।
ਬਹੁਤ ਖੁਸ਼ੀ ਵਾਲੀ ਗੱਲ ਹੈ, ਪਿੰਡ 'ਚ ਬੱਸ ਲੱਗਿਆ।
ਡੱਬਵਾਲੀ ਵਾਇਆ ਹਾਰਨੀ।
ਹੋਰ ਵੀਡੀਓ ਵਧੀਆ ਲੱਗੀ ਤੇ ਸ਼ੇਅਰ ਕਰ ਦਿਓ।
ਇਹ ਪੂਰੇ 10 ਪੂਰੇ 10 ਵਜੇ ਹਾਰਨੀ।
ਹਾਂਜੀ।
ਤੇ 11:30 ਵਾਪਸੀ।
ਠੀਕ ਹੈ।
ਫੇਰ ਹਾਰਨੀ।
12 ਵਜੇ ਫੇਰ ਹਾਰਨੀ ਤੇ 2:30 ਵਜੇ ਵਾਪਸੀ ਡੱਬਵਾਲੀ।
ਫੇਰ ਹਾਰਨੀ।
ਠੀਕ ਹੈ, ਠੀਕ। ਲਾਸਟ ਟਾਈਮ ਡੱਬਵਾਲੀ ਜਾਓ।
ਹਾਂ, ਲਾਸਟ ਟਾਈਮ ਡੱਬਵਾਲੀ ਡੱਬਵਾਲੀ ਤੋਂ ਚੱਲ ਕੇ ਆਈਏ।
ਸਵੇਰੇ ਵੀ ਡੱਬਵਾਲੀ ਤੋਂ ਆਈ।
ਚਲੋ, ਬਹੁਤ ਵਧੀਆ ਜੀ, ਖੁਸ਼ੀ ਵਾਲੀ ਗੱਲ ਹੈ।
ਬਹੁਤ ਸਵਾਰੀ ਤਾਂ ਬਹੁਤ।